ਦੋਸਤੋ, ਪ੍ਰੋਫੈਸਰ ਮੋਹਨ ਸਿੰਘ ਜਿਹੜੇ ਪੰਜਾਬੀ ਦੇ ਮਹਾਨ ਕਵੀ ਨੇ, ਉਹਨਾਂ ਦੀ ਮਾਂ ਦੀ ਮਹੱਤਤਾ ਦੇ ਉੱਤੇ ਜਿਹੜੀ ਆਪਣੀ ਕਵਿਤਾ ਲਿਖੀ ਹੈ, ਉਹਦੇ ਬੋਲ ਨੇ ਕਿ ਮਾਂ ਜਿਹਾ ਘਣ ਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸੁਰਗ ਬਣਾਏ। ਕੁੱਲ ਦੁਨੀਆ ਦੇ ਬੂਟੇ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਸੁੱਕ ਜਾਂਦੇ ਐ, ਪਰ ਮਾਂ ਇੱਕ ਇਹੋ ਜਿਹਾ ਬੂਟਾ ਫਲ ਸੁੱਕਿਆਂ ਮੁਰਝਾਏ। ਪ੍ਰੋਫੈਸਰ ਮੋਹਨ ਸਿੰਘ ਜਿਹੜੇ ਹੈਗੇ ਇਸ ਕਵਿਤਾ ਦੇ ਵਿੱਚ ਮਾਂ ਦੀ ਮਹੱਤਤਾ ਬਾਰੇ ਦੱਸਦੇ। ਆਪਾਂ ਨੂੰ ਸਾਰਿਆਂ ਨੂੰ ਪਤਾ, ਮੈਂ ਇਹਦੇ ਅਰਥ ਕਰਕੇ ਨਹੀਂ ਦੱਸਣਾ ਚਾਹੁੰਦਾ ਕਿ ਦੁਨੀਆ ਦੇ ਵਿੱਚ ਸਭ ਤੋਂ ਉੱਤਮ ਬੂਟਾ ਜਿਹੜਾ ਬੱਚਿਆਂ ਨੂੰ ਛਾਂ ਦੇਣ ਵਾਲਾ ਤੇ ਬੱਚਿਆਂ ਨੂੰ ਤਕਲੀਫ ਦੇ ਵਿੱਚ ਦੇਖ ਕੇ ਮੁਰਝਾ ਜਾਣ ਵਾਲਾ ਬੂਟਾ ਜਿਹੜਾ ਹੈਗਾ ਉਹ ਮਾਂ ਹੈ। ਮਾਂ ਦੀ ਮਹੱਤਤਾ ਬਾਰੇ ਉਹ ਗੱਲ ਕਰਦੇ ਨੇ। ਇਸੇ ਤਰ੍ਹਾਂ ਹੀ ਪੰਜਾਬੀ ਦਾ ਮਹਾਨ ਕਵੀ ਬਾਬੂ ਫਿਰੋਜ਼ਦੀਨ ਸ਼ਰਫ, ਉਹ ਵੀ ਮਾਂ ਦਾ ਦਿਲ ਕਵਿਤਾ ਲਿਖਦੇ ਹੈ, ਜਿਹਦੇ ਵਿੱਚ ਉਹਨਾਂ ਨੇ ਆਪਣੀ ਕਵਿਤਾ ਦੇ ਵਿੱਚ ਜ਼ਿਕਰ ਕੀਤਾ ਕਿ ਇੱਕ ਨੌਜਵਾਨ ਮੁੰਡੇ ਦਾ ਜਦੋਂ ਕਿਸੇ ਮੁਟਿਆਰ ਨਾਲ ਕੋਈ ਪਿਆਰ ਹੋ ਗਿਆ, ਮੁਟਿਆਰ ਨੇ ਉਹਨੂੰ ਉਸ ਕਵਿਤਾ ਦੇ ਅਨੁਸਾਰ ਕਿਹਾ ਕਿ ਤੂੰ ਆਪਦੀ ਮਾਂ ਦਾ ਦਿਲ ਕੱਢ ਲਿਆ, ਮੈਂ ਤੇਰੇ ਨਾਲ ਵਿਆਹ ਕਰਾ ਲੂੰਗੀ। ਤਾਂ ਉਹ ਨੌਜਵਾਨ ਬੱਚਾ ਜਦੋਂ ਭੱਜ ਕੇ ਜਾਂਦਾ ਹੈ, ਮਾਂ ਦੇ ਛੁਰਾ ਮਾਰਦਾ ਹੈ ਤੇ ਕੱਢ ਕੇ ਲਿਆਉਂਦਾ ਦਿਲ ਉਹਦਾ, ਥਾਲ ਦੇ ਵਿੱਚ ਰੱਖ ਕੇ ਭੱਜਿਆ ਆਉਂਦਾ, ਠੋਕਰ ਲੱਗ ਕੇ ਡਿੱਗਦਾ ਹੈ, ਤਾਂ ਕਹਿੰਦੇ ਦਿਲ ਦੇ ਵਿੱਚੋਂ, ਮਾਂ ਦੇ ਦਿਲ ਵਿੱਚੋਂ ਆਵਾਜ਼ ਆਈ ਸੀ ਕਿ ਪੁੱਤ, ਤੇਰੇ ਕਿਤੇ ਕੋਈ ਸੱਟ ਤਾਂ ਨਹੀਂ ਲੱਗ ਗਈ, ਤੂੰ ਡਿੱਗ ਪਿਆ। ਜਾਣੀ ਮਾਂ ਦਾ ਦਿਲ ਇਹੋ ਜਿਹਾ ਹੁੰਦਾ ਹੈ। ਤੇ ਇਸ ਤੋਂ ਅੱਗੇ ਇਨਕਲਾਬੀ ਸਫਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸੰਸਾਰ ਪ੍ਰਸਿੱਧ ਜਿਹੜੀ ਇੱਕ ਕਿਤਾਬ ਹੈ, ਜਿਹੜੀ ਰੂਸੀ ਇਨਕਲਾਬ ਦੇ ਨਾਲ ਜੁੜੀ ਹੋਈ ਕਿਤਾਬ ਹੈ, ਨਵਲ ਨਾਵਲ ਹੈ, ਮਦਰ ਨਾਵਲ, ਮਾਂ, ਉਹ ਮੈਕਸਮ ਗੋਰਕੀ ਦਾ ਲਿਖਿਆ ਹੋਇਆ ਹੈ। ਮੈਕਸਮ ਗੋਰਕੀ ਦੀ ਜਿਹੜੀ ਮਾਂ ਨਾਵਲ ਹੈ, ਉਹਦੇ ਵਿੱਚ ਜਿਹੜਾ ਕਿਵੇਂ ਮਾਂ ਸੰਘਰਸ਼ ਲਈ ਪ੍ਰੇਰਦੀ ਹੈਗੀ ਆਪਣੇ ਬੱਚੇ ਨੂੰ, ਪਵੇਲ ਨੂੰ, ਉਹ ਸਾਰਾ ਕੁਝ। ਜਾਣੀ ਮਾਵਾਂ ਦਾ ਜਿਹੜਾ ਰੋਲ ਹੈ, ਇਹ ਤਿੰਨੇ ਉਦਾਹਰਨਾਂ ਸਾਬਤ ਕਰਦੀਆਂ ਕਿ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਬਹੁਤ ਮਹੱਤਵਪੂਰਨ ਸਥਾਨ ਹੁੰਦਾ ਮਾਂ। ਤੇ ਜਿਹੜੀ ਮਾਂ ਦੀ ਗੱਲ ਮੈਂ ਅੱਜ ਕਰਨ ਲੱਗਿਆ, ਇਹ ਮਹਾਨ ਮਾਂ, ਇਹ ਸਾਡੀ ਕਿਰਤੀ ਮਾਂ, ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੀ ਮਾਂ, ਮਾਤਾ ਗੁਰਦੇਵ ਕੌਰ, ਪਿੰਡ ਅਕਲੀਆ। ਇਹ ਧੂਰਕੋਟ ਪਿੰਡ ਦੇ ਵਿੱਚ ਬਰਨਾਲੇ ਦੇ ਨੇੜੇ ਪੈਦਾ ਹੋਈ ਸੀ। ਉੱਥੇ ਮਾਤਾ ਦੇ ਪੇਕੇ ਸੀ ਤੇ ਜਦੋਂ ਇਹ ਮਾਤਾ ਵਿਆਹੁਣ ਲਾਇਕ ਹੋਈ ਤਾਂ ਬਾਪੂ ਪਿਆਰਾ ਸਿੰਘ ਪਿੰਡ ਅਕਲੀਆ, ਉਹਨਾਂ ਨਾਲ ਜੀਵਨ ਸਾਥਣ ਬਣ ਕੇ ਉਹਨਾਂ ਦੀ ਇਹ ਅਕਲੀਏ ਪਿੰਡ ਦੇ ਵਿੱਚ ਆਈ। ਤੇ ਬਾਪੂ ਪਿਆਰਾ ਸਿੰਘ ਤੇ ਮਾਤਾ ਗੁਰਦੇਵ ਕੌਰ ਦੀ ਇਸ ਜੋੜੀ ਨੇ ਆਪਣੇ ਪਰਿਵਾਰ ਦੇ ਵਿੱਚ ਜਿਹੜਾ ਛੇ ਬੱਚਿਆਂ ਨੂੰ ਜਨਮ ਦਿੱਤਾ ਹੈ ਔਰ ਛੇ ਬੱਚਿਆਂ ਦੇ ਵਿੱਚ ਜਿਹੜੇ ਸੀਗੇ ਇਸ ਮਾਤਾ ਗੁਰਦੇਵ ਕੌਰ ਦੇ, ਕਿਉਂਕਿ ਮਾਤਾ ਗੁਰਦੇਵ ਕੌਰ ਸਾਡੇ ਕੋਲ ਹੁਣ ਸਦੀਵੀ ਵਿਛੋੜਾ ਸਾਨੂੰ ਦੇ ਚੁੱਕੇ ਆ, ਜਿਨ੍ਹਾਂ ਦਾ ਭੋਗ ਪੈਣਾ ਹੈ, ਮੈਂ ਇਸ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਵਜੋਂ ਇਹ ਜ਼ਿਕਰ ਕਰਨ ਲੱਗਿਆ। ਮਾਤਾ ਗੁਰਦੇਵ ਕੌਰ ਦਾ ਵੱਡਾ ਬੇਟਾ ਸਾਥੀ ਭਾਗ ਸਿੰਘ ਅਕਲੀਆ ਔਰ ਉਸ ਤੋਂ ਛੋਟਾ ਅਜਮੇਰ ਸਿੰਘ ਅਕਲੀਆ ਔਰ ਉਸ ਤੋਂ ਛੋਟਾ ਜਿਹੜਾ ਹੈਗਾ ਮਿਹਰ ਸਿੰਘ ਅਕਲੀਆ। ਤੇ ਇਹ ਤਿੰਨ ਬੇਟੇ ਤੇ ਤਿੰਨ ਬੇਟੀਆਂ। ਤਿੰਨ ਬੇਟੀਆਂ ਦੇ ਵਿੱਚ ਇਹ ਭੈਣਾਂ ਸਾਡੀਆਂ ਅਜਮੇਰ ਕੌਰ ਜਿਹੜੀ ਗੋਬਿੰਦਪੁਰੇ ਵਿਆਹੀ ਹੋਈ ਹੈ, ਸਿਮਰਜੀਤ ਕੌਰ ਖੀਵਾ ਕਲਾਂ ਤੇ ਪਰਮਜੀਤ ਕੌਰ ਹਮੀਦੀ। ਇੱਥੇ ਮਾਤਾ ਇਹਨਾਂ ਨੂੰ ਵਿਆਹ ਕੇ ਇਹ ਸੰਸਾਰ ਤੋਂ ਚਲੀ ਗਈ ਹੈਗੀ। ਤਾਂ ਜਦੋਂ ਮੈਂ ਮਾਤਾ ਨੂੰ ਅੱਜ ਸ਼ਰਧਾ ਦੇ ਫੁੱਲ ਵੀ ਭੇਂਟ ਕਰਨ ਲੱਗਿਆ ਤੇ ਉਹਨਾਂ ਦੇ ਭੋਗ ਦੀ ਸੂਚਨਾ ਵੀ ਤੁਹਾਨੂੰ ਦੇਣੀ ਚਾਹੁੰਦਾ, ਤਾਂ ਉਹਨਾਂ ਦੇ ਸ਼ਰਧਾਂਜਲੀ ਵਜੋਂ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਮੇਰੇ ਵੀਰੋ, ਆਪਾਂ ਸਾਰੇ ਜਾਣਦੇ ਹਾਂ ਕਿ ਮਾਵਾਂ ਦੀਆਂ ਦਿੱਤੀਆਂ ਹੋਈਆਂ ਲੋਰੀਆਂ ਜਿਹੜੀਆਂ ਹੁੰਦੀਆਂ ਨੇ, ਮਾਵਾਂ ਦੇ ਦਿੱਤੇ ਹੋਏ ਆਸ਼ੀਰਵਾਦ ਜਿਹੜੇ ਹੁੰਦੇ ਨੇਗੇ ਤੇ ਸਾਨੂੰ ਜਿਹੜਾ ਮਾਹੌਲ ਦਿੱਤਾ ਹੁੰਦਾ ਮਾਂ ਪਿਓ ਨੇ, ਉਹਦੇ ਕਰਕੇ ਅਸੀਂ ਜਦੋਂ ਵੱਡੇ ਹੁੰਦੇ ਹਾਂ ਤਾਂ ਉਹੋ ਜਿਹੀ ਵਿਚਾਰਧਾਰਾ ਲੈ ਕੇ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ। ਤੇ ਮੈਂ ਜਦੋਂ ਗੱਲ ਕਰਦਾ ਸਾਥੀ ਭਾਗ ਸਿੰਘ, ਜਿਹੜਾ ਮਾਤਾ ਦਾ ਵੱਡਾ ਪੁੱਤਰ ਹੈ, ਜਿਹੜਾ ਦਸਾਂ ਨੋਹਾਂ ਦੀ ਕਿਰਤ ਕਰਨ ਵਾਲਾ ਮਨੁੱਖ ਹੈ, ਤੇ ਦੂਜੇ ਪਾਸੇ ਜਦੋਂ ਮੈਂ ਅਜਮੇਰ ਸਿੰਘ ਦੀ ਗੱਲ ਕਰਦਾ, ਅਜਮੇਰ ਸਿੰਘ ਨੂੰ ਭਲਾ ਕੌਣ ਨਹੀਂ ਜਾਣਦਾ, ਜਿਹੜਾ ਇਨਕਲਾਬੀ ਸਟੇਜਾਂ ਦਾ ਸ਼ਿੰਗਾਰ ਹੈ ਤੇ ਇਨਕਲਾਬੀ ਸਟੇਜਾਂ ਦੇ ਉੱਤੇ ਕਿਰਤੀ ਲੋਕਾਂ ਦੇ ਵਿੱਚ ਸੰਘਰਸ਼ ਕਰਨ ਲਈ ਕਰ ਰਹੇ ਲੋਕਾਂ ਦੇ ਸੰਘਰਸ਼ ਦੇ ਵਿੱਚ ਜੋਸ਼ ਭਰਨ ਲਈ ਜਿਹੜਾ ਉਹ ਮੈਂ ਕਹੂੰਗਾ ਲੋਕ ਕਵੀ ਸੰਤ ਰਾਮ ਉਦਾਸੀ ਦੀ ਵਿਰਾਸਤ ਨੂੰ ਸੰਭਾਲ ਕੇ ਜਿਹੜਾ ਅੱਗੇ ਤੁਰ ਰਿਹਾ ਹੈ ਕਿ ਨਾ ਕੋਈ ਸਾਜ਼, ਨਾ ਬਾਜ, ਨਾ ਕੋਈ ਢੋਲਕ, ਨਾ ਛੈਣੇ, ਇਕੱਲਾ ਹੀ ਇਹ ਯੋਧਾ ਅਜਮੇਰ ਅਕਲੀਆ ਜਿਹੜਾ ਹੈਗਾ ਇਨਕਲਾਬੀ ਸਟੇਜਾਂ ਦੇ ਉੱਤੇ ਗੂੰਜ ਰਿਹਾ ਹੁੰਦਾ ਹੈ, ਆਪਣੇ ਇਨਕਲਾਬੀ ਗੀਤ ਗਾ ਰਿਹਾ ਹੁੰਦਾ ਹੈ। ਉਹ ਕਿਹੜੇ ਗੀਤ ਗਾਉਂਦਾ ਹੈ, ਜਾਣਕਾਰ ਹਲਕਿਆਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਅਜਮੇਰ ਅਕਲੀਆ ਜਿਹੜਾ ਹੈਗਾ ਇਨਕਲਾਬੀ ਜਿਹੜੀ ਲੀਹ ਹੈ ਉਹਦੇ ਉੱਤੇ ਪਹਿਰਾ ਦੇ ਰਿਹਾ। ਇਹ ਨਾ ਸੱਜੇ ਹੋਇਆ ਤੇ ਖੱਬੇ ਪਾਸੇ ਤੇ ਚੱਲ ਹੀ ਰਿਹਾ ਖੱਬੇ ਪੱਖੀ ਸੋਚ ਨੂੰ ਲੈ ਕੇ, ਤੇ ਮਾਤਾ ਗੁਰਦੇਵ ਕੌਰ ਦੇ ਆਸ਼ੀਰਵਾਦ ਸਦਕਾ ਹੀ ਅਜਮੇਰ ਸਿੰਘ ਅਕਲੀਆ ਜਿਹੜਾ ਹੈਗਾ ਇਸ ਲਾਈਨ ਨੂੰ ਅੱਗੇ ਲੈ ਕੇ ਚੱਲ ਰਿਹਾ ਹੈਗਾ। ਉਹ ਜਦੋਂ ਗੀਤ ਗਾਉਂਦਾ ਹੈਗਾ, ਮੇਰੇ ਪਿੰਡ ਦੀ ਫਿਰਨੀ ਤੇ ਕਿਉਂ ਬਚਪਨ ਰੁਲਦਾ ਏ, ਤਾਂ ਉਹ ਉਸ ਬਚਪਨ ਦੀ ਗਰੀਬ ਘਰਾਂ ਦੇ ਵਿੱਚ ਪੈਦਾ ਹੋਏ ਬੱਚੇ ਆ ਜਿਹੜੇ ਜਿਹੜੇ ਸਹੂਲਤਾਂ ਤੋਂ ਵਾਂਝੇ ਹੁੰਦੇ ਨੇ, ਪਿੰਡ ਦੀਆਂ ਫਿਰਨੀਆਂ ਦੇ ਉੱਤੇ ਉਹਨਾਂ ਦੇ ਘਰ ਹੁੰਦੇ ਨੇ, ਉਹਨਾਂ ਦਾ ਜ਼ਿਕਰ ਆਪਣੇ ਗੀਤਾਂ ਦੇ ਵਿੱਚ ਕਰਦਾ ਹੈ। ਔਰ ਇਸ ਤੋਂ ਇਲਾਵਾ ਉਹ ਉਸ ਔਰਤ ਦਾ ਜ਼ਿਕਰ ਵੀ ਕਰਦਾ। ਪ੍ਰੋਫੈਸਰ ਮੋਹਨ ਸਿੰਘ ਕੁੜੀ ਪੋਠੋਹਾਰ ਦੀ ਕਵਿਤਾ ਲਿਖਦਾ ਹੈ ਤੇ ਗਾਉਂਦਾ ਹੈ। ਇੱਧਰ ਅਜਮੇਰ ਅਕਲੀਆ ਇੱਕ ਉਸ ਕਿਰਤੀ ਔਰਤ ਦਾ ਗੀਤ ਗਾਉਂਦਾ ਜਿਹੜੀ ਸਿਰ ਦੇ ਉੱਤੇ ਪੱਠਿਆਂ ਦੀ ਪੰਡ ਚੁੱਕ ਕੇ, ਅੱਠਵੇਂ ਮਹੀਨੇ ਦਾ ਜਦੋਂ ਉਹਦਾ ਗਰਭ ਹੁੰਦਾ, ਪੇਟ ਦੇ ਵਿੱਚ ਅੱਠ ਮਹੀਨੇ ਦਾ ਬੱਚਾ ਪਲ ਰਿਹਾ ਹੁੰਦਾ ਹੈ, ਆਪਣੇ ਸਿਰ ਦੇ ਉੱਤੇ ਭਾਰੀ ਪੰਡ ਚੁੱਕ ਕੇ ਜਦੋਂ ਤੁਰਦੀ ਹੈ ਤਾਂ ਅਜਮੇਰ ਅਕਲੀਆ ਉਸ ਕਿਰਤੀ ਔਰਤ ਦੇ ਦੁੱਖਾਂ ਤਕਲੀਫਾਂ ਦਾ ਵਰਣਨ ਆਪਣੇ ਗੀਤਾਂ ਦੇ ਵਿੱਚ ਕਰਦਾ ਹੈ। ਇਹ ਮਾਤਾ ਗੁਰਦੇਵ ਕੌਰ ਦਾ ਆਸ਼ੀਰਵਾਦ ਤੇ ਦਿੱਤੀ ਹੋਈ ਸਿੱਖਿਆ ਤੇ ਲੋਰੀਆਂ ਹੈ ਕਿ ਅਜਮੇਰ ਸਿੰਘ ਅੱਜ ਵੀ ਇਨਕਲਾਬੀ ਸਟੇਜਾਂ ਦੇ ਉੱਤੇ ਡਟਿਆ ਹੋਇਆ ਹੈ ਤੇ ਡਟਿਆ ਰਹੇਗਾ, ਸਾਨੂੰ ਇਸ ਗੱਲ ਦੀ ਆਸ ਹੈ। ਤੇ ਜਦੋਂ ਅਸੀਂ ਮਾਤਾ ਦੇ ਮੌਤ ਦੀ ਗੱਲ ਕਰਦੇ ਹਾਂ ਕਿ ਇਹਦੀ ਮੌਤ ਕਿਵੇਂ ਹੋ ਗਈ ਹੈ, ਮਾਤਾ ਪਚਾਸੀ ਵਰਿਆਂ ਦੀ ਸੀ।
ਪਚਾਸੀ ਵਰਿਆਂ ਦੀ ਹੋਣ ਦੇ ਬਾਵਜੂਦ ਵੀ ਆਪਣੀ ਵਧੀਆ ਜ਼ਿੰਦਗੀ ਜਿਉਂ ਰਹੀ ਸੀਗੀ। ਤੇ ਮਾਤਾ ਦੇ ਜੇ ਪਿਛਲੇ ਦਿਨਾਂ ਦੇ ਉੱਤੇ ਝਾਤ ਮਾਰੀਏ ਤਾਂ ਇਕੱਲਾ ਅਜਮੇਰ ਅਕਲੀਆ ਜਾਂ ਮਾਤਾ ਦਾ ਤੀਜਾ ਪੁੱਤਰ ਹੈ ਜਿਹੜਾ ਮਿਹਰ ਸਿੰਘ ਅਕਲੀਆ, ਜਿਹਦਾ ਮੈਂ ਜ਼ਿਕਰ ਕਰਨਾ ਚਾਹੁੰਦਾ ਕਿ ਉਹ ਉਹ ਵੀ ਆਪਣੀ ਕਲਮ ਦੇ ਨਾਲ ਇਨਕਲਾਬੀ ਗੀਤ ਲਿਖਦਾ ਹੈ, ਚੰਗੇ ਗੀਤ ਲਿਖਦਾ, ਸਮਾਜ ਸੁਧਾਰਕ ਗੀਤ ਲਿਖਦਾ ਮਿਹਰ ਸਿੰਘ ਅਕਲੀਆ ਵੀ। ਤੇ ਮਾਤਾ ਗੁਰਦੇਵ ਕੌਰ ਹਰ ਸੰਘਰਸ਼ਾਂ ਦੇ ਵਿੱਚ ਭਾਗ ਲੈਂਦੀ ਰਹੀ ਹੈ, ਭਾਵੇਂ ਉਹ ਬਜ਼ੁਰਗ ਅਵਸਥਾ ਦੇ ਵਿੱਚ ਗੁਜ਼ਰ ਰਹੀ ਸੀ। ਪਿਛਲੇ ਦਿਨੀ ਜਦੋਂ ਕਿਸਾਨ ਅੰਦੋਲਨ ਚੱਲਿਆ, ਜਿਹੜੇ ਤਿੰਨ ਕਾਲੇ ਕਾਨੂੰਨ ਜਿਨ੍ਹਾਂ ਨੂੰ ਨਾਂ ਦਿੱਤਾ ਗਿਆ ਲੋਕਾਂ ਵੱਲੋਂ, ਤੇ ਉਹ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਜਦੋਂ ਵੀਹ ਸੌ ਵੀਹ ਦੇ ਵਿੱਚ ਅੰਦੋਲਨ ਛਿੜਿਆ ਤਾਂ ਮਾਤਾ ਆਪਣੀਆਂ ਸਾਥਣਾਂ ਦੇ ਨਾਲ ਜਥਾ ਬਣਾ ਕੇ ਉਹ ਵੀ ਟਿੱਕਰੀ ਬਾਰਡਰ ਦੇ ਉੱਤੇ ਪਕੌੜਾ ਚੌਂਕ ਦੇ ਵਿੱਚ ਕਿਸਾਨ ਅੰਦੋਲਨ ਦੇ ਵਿੱਚ ਲਗਾਤਾਰ ਡਟੀ ਰਹੀ। ਜਾਣੀ ਉਹਨਾਂ ਨੇ ਕਿਸਾਨ ਅੰਦੋਲਨ ਦੇ ਵਿੱਚ ਲਗਾਤਾਰ ਭਾਗ ਲਿਆ ਔਰ ਵਾਪਸ ਆਈ ਤੇ ਆ ਕੇ ਉਹਨਾਂ ਨੂੰ ਕੁਝ ਅੱਖਾਂ ਦੀ ਤਕਲੀਫ ਸੀ, ਅੱਖਾਂ ਦੇ ਵਿੱਚ ਦਰਦ ਰਹਿੰਦਾ ਸੀ, ਆਪਰੇਸ਼ਨ ਹੋਇਆ ਸੀਗਾ। ਤਾਂ ਘਰਾਂ ਦੇ ਵਿੱਚੋਂ ਲੱਗਦਾ ਪੋਤਾ ਸੀ ਜਿਹੜਾ ਅਜਮੇਰ ਸਿੰਘ ਹੋਰਾਂ ਦਾ ਭਤੀਜਾ, ਮਾਤਾ ਨੂੰ ਚੈੱਕਅਪ ਕਰਾਉਣ ਵਾਸਤੇ ਬਰਨਾਲੇ ਲੈ ਕੇ ਗਿਆ। ਔਰ ਬਰਨਾਲੇ ਲੈ ਕੇ ਕਾਹਦੇ ਉੱਤੇ ਗਿਆ, ਇਹ ਇੱਕ ਦੁਖਦਾਈ ਗੱਲ ਹੈ ਕਿ ਸਧਾਰਨ ਘਰਾਂ ਦੇ ਵਿੱਚ, ਸਾਡੇ ਕਿਰਤੀ ਲੋਕਾਂ ਦੇ ਘਰਾਂ ਦੇ ਵਿੱਚ ਕਿਸੇ ਕਿਸਮ ਦੀ ਵੀ ਜਿਹੜੀ ਸੁੱਖ ਸਹੂਲਤ ਹੈਗੀ ਹੈ ਉਹ ਨਹੀਂ ਹੈਗੀ, ਆਵਾਜਾਈ ਦੇ ਸਾਧਨ ਨਹੀਂ ਹੈਗੇ। ਤਾਂ ਜਿਹੜੀ ਮੋਟਰਸਾਈਕਲ ਵਾਲੀ ਰੇਹੜੀ, ਜਿਹਨੂੰ ਅਸੀਂ ਜੁਗਾੜੂ ਰੇਹੜੀ ਕਹਿੰਦੇ ਆ, ਉਹ ਸਧਾਰਨ ਲੋਕਾਂ ਨੇ, ਗਰੀਬ ਲੋਕਾਂ ਨੇ ਬਣਾਈਆਂ ਹੋਈਆਂ ਨੇ ਆਪਣੇ ਰੋਜ਼ੀ ਰੋਟੀ ਵਾਸਤੇ, ਰੁਜ਼ਗਾਰ ਵਾਸਤੇ। ਉਹਦੇ ਵਿੱਚ ਕਈ ਵਾਰੀ ਉਹ ਸਫ਼ਰ ਵੀ ਕਰ ਲੈਂਦੇ ਨੇ, ਜਾਣੀ ਉਹ ਬੜੀ ਰਿਸਕੀ ਰੇਹੜੀ ਹੈ, ਰਿਸਕ ਲੈ ਕੇ ਆਪਣੀ ਜ਼ਿੰਦਗੀ ਜਿਉਂ ਨੇਗੇ, ਜਿਉਂ ਰਹੇ ਨੇ ਕਿਰਤੀ ਲੋਕ। ਤਾਂ ਇਹ ਪੋਤਾ ਸੀ ਜਿਹੜਾ ਘਰਾਂ ਚੋਂ ਲੱਗਦਾ ਮਾਤਾ ਦਾ, ਉਹਨਾਂ ਨੂੰ ਬਿਠਾ ਕੇ ਉਸ ਜਗਾੜੂ ਰੇਹੜੀ ਦੇ ਵਿੱਚ ਬਰਨਾਲੇ ਲੈ ਕੇ ਗਿਆ, ਅੱਖ ਚੈੱਕਅਪ ਕਰਾਈ ਤੇ ਵਾਪਸ ਆ ਰਹੇ ਸੀ ਕਿ ਰਸਤੇ ਦੇ ਵਿੱਚ ਉਹ ਰੇਹੜੀ ਪਲਟ ਗਈ, ਐਕਸੀਡੈਂਟ ਹੋ ਗਿਆ। ਮਾਤਾ ਨੂੰ ਚੋਟਾਂ ਆਈਆਂ, ਸੱਟਾਂ ਲੱਗੀਆਂ, ਮੁੰਡੇ ਨੂੰ ਵੀ ਸੱਟਾਂ ਲੱਗੀਆਂ ਜਿਹੜਾ ਚਲਾ ਰਿਹਾ ਸੀ, ਉਹਦੀ ਬਚਤ ਹੋ ਗਈ ਪਰ ਮਾਤਾ ਨੂੰ ਜ਼ਿਆਦਾ ਸੱਟਾਂ ਲੱਗੀਆਂ ਤੇ ਪਟਿਆਲਾ ਰਜਿੰਦਰਾ ਦੇ ਵਿੱਚ ਦਾਖਲ ਕਰਾਇਆ ਗਿਆ। ਪਰ ਹਫ਼ਤੇ ਭਰ ਦੇ ਇਲਾਜ ਤੋਂ ਬਾਅਦ ਮਾਤਾ ਸਿਹਤਯਾਬ ਨਾ ਹੋਈ ਤੇ ਮੌਤ ਦੇ ਮੂੰਹ ਦੇ ਵਿੱਚ ਚਲੀ ਗਈ। ਤੇ ਦੁਖਦਾਈ ਗੱਲ ਇਹ ਹੈ ਕਿ ਜੇ ਸਾਡੇ ਘਰਾਂ ਦੇ ਵਿੱਚ, ਕਿਰਤੀ ਲੋਕਾਂ ਦੇ ਘਰਾਂ ਦੇ ਵਿੱਚ ਵੀ ਚੰਗੀਆਂ ਸੁੱਖ ਸਹੂਲਤਾਂ ਹੋਣ, ਆਵਾਜਾਈ ਦੇ ਸਾਧਨ ਹੋਣ ਕਿ ਮਰੀਜ਼ ਨੂੰ ਅਸੀਂ ਕਿਸੇ ਚੰਗੇ ਵਹੀਕਲ ਦੇ ਵਿੱਚ ਪਾ ਕੇ ਹਸਪਤਾਲ ਤੱਕ ਲੈ ਜਾਈਏ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਤਾਂ ਅੱਜ ਸਤੱਤਰ ਅਠੱਤਰ ਸਾਲ ਹੋ ਗਏ ਆਜ਼ਾਦੀ ਨੂੰ ਤੇ ਉਹ ਉਹ ਜਿਹੜੇ ਸਿਹਤ ਸਹੂਲਤਾਂ ਹੈ ਹੀ ਨਹੀਂ ਤੇ ਕਿਸੇ ਨਾ ਕਿਸੇ ਵੱਡੇ ਸ਼ਹਿਰ ਵੱਲ ਹੀ ਭੱਜਣਾ ਪੈਂਦਾ ਲੈ ਕੇ ਮਰੀਜ਼ਾਂ ਨੂੰ। ਤੇ ਇਹੋ ਜਿਹੀ ਬਜ਼ੁਰਗ ਅਵਸਥਾ ਦੇ ਵਿੱਚ ਔਰ ਕਿਰਤੀ ਪਰਿਵਾਰ ਦੇ ਵਿੱਚ ਪੈਦਾ ਹੋਈ ਮਾਤਾ ਨੂੰ ਜਦੋਂ ਇੱਕ ਜੁਗਾੜੂ ਰੇਹੜੀ ਦੇ ਵਿੱਚ, ਮੋਟਰਸਾਈਕਲ ਵਾਲੀ ਰੇਹੜੀ ਦੇ ਵਿੱਚ ਪਾ ਕੇ ਹਸਪਤਾਲ ਲਿਜਾਣਾ ਪੈਂਦਾ, ਤਾਂ ਇਹ ਆਜ਼ਾਦੀ ਦੇ ਸਾਡੇ ਤਰੱਕੀ ਦੇ ਉੱਤੇ ਇੱਕ ਸਵਾਲੀਆ ਚਿੰਨ੍ਹ ਲੱਗ ਜਾਂਦਾ ਹੈ ਕਿ ਅਸੀਂ ਖੜ੍ਹੇ ਕਿੱਥੇ ਹਾਂ, ਅੱਜ ਵੀ ਸਾਡਾ ਮੁਲਕ ਕਿੱਥੇ ਖੜ੍ਹਾ ਹੈ। ਅਤੇ ਇਸ ਆਜ਼ਾਦੀ ਨੂੰ ਇਸ ਮਾਤਾ ਗੁਰਦੇਵ ਕੌਰ ਨੇ ਕਦੇ ਵੀ ਆਜ਼ਾਦੀ ਨਹੀਂ ਸੀ ਕਿਹਾ। ਉਹ ਤਾਂ ਇਹਨੂੰ ਹਮੇਸ਼ਾ ਹੀ ਹੱਲਾ ਗੁੱਲਾ ਕਹਿੰਦੀ ਹੁੰਦੀ ਸੀ ਜਾਂ ਹਲਚਲਾ ਕਹਿੰਦੀ ਹੁੰਦੀ ਸੀ ਜਾਂ ਰੌਲੇ ਗੋਲੇ ਕਹਿੰਦੀ ਹੁੰਦੀ ਸੀ ਕਿ ਜਦੋਂ ਰੌਲੇ ਗੋਲੇ ਪਏ ਹੈ ਉਦੋਂ ਮੈਂ ਸੱਤ ਅੱਠ ਸਾਲ ਦੀ ਸਾਂ। ਇਸ ਤਰ੍ਹਾਂ ਦੀਆਂ ਉਹ ਗੱਲਾਂ ਕਰਦੀ ਹੁੰਦੀ ਸੀ ਮਾਤਾ। ਮੈਨੂੰ ਇਸ ਘਰ ਦੇ ਵਿੱਚ ਜਦੋਂ ਵੀ ਕਿਤੇ ਆਉਣ ਦਾ ਮੌਕਾ ਮਿਲਿਆ, ਮੈਂ ਇਹ ਗੱਲ ਮਤਲਬ ਕਹਿ ਸਕਦਾ ਕਿ ਇਸ ਘਰ ਦੇ ਵਿੱਚ ਆਪਦੇ ਵਾਸਤੇ ਕੋਈ ਬੱਚਿਆਂ ਵਾਸਤੇ ਦੁੱਧ ਹੋਵੇ, ਚਾਹ ਨੂੰ ਨਾ ਹੋਵੇ, ਆਪ ਸਾਰ ਲੈਣਗੇ। ਜੇ ਰੋਟੀ ਵੇਲੇ ਤਾਂ ਬਾਹਰੋਂ ਆਏ ਮਹਿਮਾਨ ਨੂੰ ਇਸ ਮਾਤਾ ਵੱਲੋਂ, ਮਾਤਾ ਦੇ ਪਰਿਵਾਰ ਵੱਲੋਂ ਘਰ 'ਚ ਆਟਾ ਹੋਵੇ ਨਾ ਹੋਵੇ, ਦੁੱਧ ਹੋਵੇ ਨਾ ਹੋਵੇ, ਪਰ ਬਾਹਰੋਂ ਆਏ ਮਹਿਮਾਨ ਨੂੰ ਚਾਹ ਭਾਵੇਂ ਆਟਾ ਮੰਗ ਕੇ ਹੀ ਰੋਟੀ ਪਕਾ, ਕਿਤੋਂ ਗੁਆਂਢ 'ਚੋਂ ਉਧਾਰ ਮੰਗ ਕੇ ਉਹਨਾਂ ਨੂੰ ਖਾਣਾ ਖਵਾਉਣਾ ਪਵੇ, ਅਤੇ ਇਸ ਘਰ ਦੇ ਵਿੱਚੋਂ ਕੋਈ ਵੀ ਬੰਦਾ ਮਤਲਬ ਨਿਰਾਸ਼ਾ ਨਹੀਂ ਮੁੜਿਆ ਕਦੇ। ਇਹ ਮਾਤਾ ਦਾ ਆਸ਼ੀਰਵਾਦ ਸੀ ਗੁਰਦੇਵ ਕੌਰ ਦਾ। ਮੈਂ ਅਤੇ ਮੇਰੀ ਪਤਨੀ ਇਸ ਘਰ ਦੇ ਵਿੱਚ ਕਈ ਵਾਰੀ ਗਏ ਹਾਂ ਔਰ ਬਕਾਇਦਾ ਚਾਹ ਪਾਣੀ, ਜੇ ਰੋਟੀ ਵੇਲੇ ਤਾਂ ਰੋਟੀ ਖਵਾ ਕੇ ਇਹਨਾਂ ਨੇ ਤੋਰਨਾ ਇਹ ਮਾਤਾ ਦਾ, ਅਤੇ ਆਪਣੀ ਸੋਟੀ ਫੜ ਕੇ ਉਹ ਸਾਡੇ ਕੋਲੇ ਆ ਬੈਠਦੀ ਅਤੇ ਨਿੱਕੀਆਂ ਨਿੱਕੀਆਂ ਗੱਲਾਂ ਉਹ ਸਾਡੇ ਨਾਲ ਕਰਦੀ। ਤਾਂ ਇਸ ਮਾਤਾ ਦਾ ਇਸ ਤਰ੍ਹਾਂ ਅਚਨਚੇਤ ਤੁਰ ਜਾਣਾ ਦੁਖਦਾਈ ਵੀ ਹੈ, ਬੇਵਕਤ ਮੌਤ ਹੈ। ਹਲੇ ਉਹਦੀ ਜਾਣ ਦੀ ਉਮਰ ਨਹੀਂ ਸੀ, ਉਹ ਘਰ ਦਾ ਜਿੰਦਰਾ ਸੀ, ਉਹ ਪੂਰੇ ਪਰਿਵਾਰ ਨੂੰ ਆਸ਼ੀਰਵਾਦ ਦਿੰਦੀ ਸੀ। ਸਾਡੇ ਵਰਗੇ ਜਿਹੜੇ ਬਾਹਰੋਂ ਅਜਮੇਰ ਹੋਰਾਂ ਕੋਲੇ ਆਉਂਦੇ ਜਾਂਦੇ ਲੋਕ ਸੀਗੇ, ਉਹਨਾਂ ਨੂੰ ਵੀ ਉਹ ਆਸ਼ੀਰਵਾਦ ਦਿੰਦੀ ਸੀਗੀ ਅਤੇ ਸਾਡੇ ਨਾਲ ਗੱਲਾਂ ਕਰਦੀ ਸੀ। ਇਸ ਤਰ੍ਹਾਂ ਜਿਹੜੇ ਢੰਗ ਨਾਲ ਉਹਨਾਂ ਦੀ ਮੌਤ ਹੋਈ ਹੈ, ਇਹ ਦੁਖਦਾਈ ਹੈ, ਦੁੱਖ ਦੇਣ ਵਾਲੀ ਗੱਲ ਹੈ। ਅਤੇ ਸਾਡੇ ਸਿਸਟਮ ਦੇ ਉੱਤੇ ਇਹ ਸਵਾਲੀਆ ਚਿੰਨ੍ਹ ਵੀ ਲਾਉਂਦੀ ਹੈ ਗੱਲ ਕਿ ਇੰਨੇ ਸਾਲ ਬੀਤ ਜਾਣ ਤੋਂ ਬਾਅਦ ਵੀ ਸਾਡੇ ਪਿੰਡਾਂ ਦੇ ਵਿੱਚ ਚੰਗੀਆਂ ਸਿਹਤ ਸਹੂਲਤਾਂ ਕਿਉਂ ਨਹੀਂ ਹੈਗੀਆਂ। ਚਲੋ ਸਿਹਤ ਸਹੂਲਤਾਂ ਨਹੀਂ ਹੈਗੀਆਂ ਤਾਂ ਸਾਡੇ ਕੋਲੇ ਫਿਰ ਆਮ ਲੋਕਾਂ ਕੋਲੇ, ਜਿਨ੍ਹਾਂ ਨੂੰ ਆਮ ਆਦਮੀ ਕਹਿੰਦੇ ਹਾਂ ਅਸੀਂ, ਸਦਾ ਆਮ ਅਸੀਂ ਕਹਿੰਦੇ ਹਾਂ ਕਿ ਕਿਰਤੀ ਲੋਕ, ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਲੋਕ, ਉਹਨਾਂ ਕੋਲੇ ਇਹੋ ਜਿਹੀਆਂ ਸੁੱਖ ਸਹੂਲਤਾਂ ਕਿਉਂ ਨਹੀਂ ਹੈਗੀਆਂ ਕਿ ਜੇ ਘਰ ਦੇ ਵਿੱਚ ਕੋਈ ਮਰੀਜ਼ ਹੋਵੇ, ਉਹ ਬਿਮਾਰੀ ਠਮਾਰੀ ਦੇ ਦੌਰਾਨ ਉਹਨੂੰ ਕਿਸੇ ਚੰਗੇ ਸਾਧਨ ਰਾਹੀਂ ਚੰਗੇ ਹਸਪਤਾਲ ਦੇ ਵਿੱਚ ਪਹੁੰਚਾਇਆ ਜਾ ਸਕੇ। ਸਾਡੇ ਕੋਲੇ ਹਲੇ ਤੱਕ ਇਹੋ ਜਿਹੇ ਸਾਧਨ ਜਟਾਉਣ ਦਾ ਵੀ ਕੋਈ ਆਰਥਿਕ ਸਾਧਨ ਵੀ ਹੈ ਨਹੀਂ ਗੇ। ਅਤੇ ਦੂਜੇ ਪਾਸੇ ਸਾਡੀਆਂ ਸਰਕਾਰਾਂ ਇਹ ਵੀ ਦਾਅਵਾ ਕਰਦੀਆਂ ਨੇ ਕਿ ਅਸੀਂ ਤਾਂ ਜੀ ਹਿੰਦੁਸਤਾਨ ਦੇ ਵਿੱਚ ਛਿਆਸੀ ਕਰੋੜ ਲੋਕਾਂ ਨੂੰ ਪੰਜ ਕਿੱਲੋ ਅਨਾਜ ਦਿੰਦੇ ਹਾਂ। ਇਸ ਤਰ੍ਹਾਂ ਦੀਆਂ ਡੀਂਗਾਂ ਵੀ ਮਾਰੀਆਂ ਜਾਂਦੀਆਂ। ਇਹ ਕੋਈ ਡੀਂਗਾਂ ਮਾਰਨ ਵਾਲੀ ਗੱਲ ਨਹੀਂ, ਇਹ ਤਾਂ ਆਪਣੇ ਆਪ ਦੇ ਵਿੱਚ ਸਰਕਾਰ ਦਾ ਇੱਕ ਜਲੂਸ ਹੈ। ਮੈਂ ਕਹੂੰਗਾ ਕਿ ਛਿਆਸੀ ਕਰੋੜ ਲੋਕ ਉਹ ਨੇ ਜਿਹੜੇ ਗਰੀਬੀ ਦੀ ਰੇਖਾ ਤੋਂ ਹੇਠਾਂ ਜਿਉਂਦੇ ਨੇ, ਜਿਨ੍ਹਾਂ ਨੂੰ ਤੁਸੀਂ ਮਹੀਨੇ ਬਾਅਦ ਪੰਜ ਕਿੱਲੋ ਅਨਾਜ ਦੇ ਕੇ ਉਹਨਾਂ ਨੂੰ ਜਿਉਂਦਾ ਰੱਖਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਸਰਕਾਰ ਦੇ ਤਰੱਕੀ ਬੇਤਰਤੀਬਾ ਜਿਹੜਾ ਵਿਕਾਸ ਹੈ, ਉਹਦੇ ਉੱਤੇ ਇੱਕ ਸਵਾਲੀਆ ਚਿੰਨ੍ਹ ਹੈ। ਅਤੇ ਇਸ ਸਿਸਟਮ ਨੇ ਕਿ ਸਾਡੇ ਘਰਾਂ ਦੇ ਵਿੱਚ ਸਾਧਨ ਹੈ ਨਹੀਂ ਗੇ, ਸਾਡੇ ਕੋਲੇ ਪਿੰਡਾਂ ਦੇ ਵਿੱਚ ਸਿਹਤ ਸਹੂਲਤਾਂ ਹੈ ਨਹੀਂ, ਇਸ ਸਿਸਟਮ ਨੇ, ਨਿਕੰਮੇ ਸਿਸਟਮ ਨੇ ਇਸ ਮਾਤਾ ਗੁਰਦੇਵ ਕੌਰ ਦੀ ਜਿਹੜੀ ਹੈ ਜਾਨ ਲਈ ਹੈ। ਤਾਂ ਇਹਦੇ ਲਈ ਇਹ ਜ਼ਿੰਮੇਵਾਰ ਸਿਸਟਮ ਹੈ ਅਤੇ ਸਿਸਟਮ ਨੂੰ ਚਲਾਉਣ ਵਾਲੇ ਲੋਕ ਹੈ। ਅਤੇ ਆਪਣੀ ਉਮਰ ਭੋਗ ਕੇ ਮਾਤਾ ਜਾਂਦੀ ਬਹੁਤ ਚੰਗਾ ਲੱਗਣਾ ਸੀਗਾ ਸਾਨੂੰ, ਪਰ ਇਹ ਇਸ ਢੰਗ ਨਾਲ ਉਹਨਾਂ ਦਾ ਚਲੇ ਜਾਣਾ ਇਹ ਦੁਖਦਾਈ ਹੈ। ਤਾਂ ਜਿੱਥੇ ਅੱਜ ਅਸੀਂ ਮਾਤਾ ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਹਾਂ, ਉੱਥੇ ਮੈਂ ਤੁਹਾਨੂੰ ਇਹ ਵੀ ਸੂਚਨਾ ਦੇਣੀ ਚਾਹੁੰਦਾ ਸਾਰੇ ਦੋਸਤਾਂ ਨੂੰ ਕਿ ਮਾਤਾ ਜੀ ਦਾ ਜਿਹੜਾ ਭੋਗ ਹੈ, ਉਹ ਗੁਰਦੁਆਰਾ ਕੇਰ ਸਾਹਿਬ ਜਿਹੜਾ ਅਕਲੀਆ ਪਿੰਡ ਦੇ ਵਿੱਚ ਹੈ, ਦਾਣਾ ਮੰਡੀ ਦੇ ਕੋਲੇ, ਉਸ ਗੁਰੂ ਘਰ ਦੇ ਵਿੱਚ ਮਾਤਾ ਦਾ ਬਾਈ ਅਪ੍ਰੈਲ ਵੀਹ ਸੌ ਪੱਚੀ ਨੂੰ ਭੋਗ ਪੈ ਰਿਹਾ ਹੈਗਾ ਤੇ ਬਾਰਾਂ ਤੋਂ ਇੱਕ ਦਾ ਸਮਾਂ ਹੈ। ਤੇ ਤੁਹਾਨੂੰ ਸਾਰੇ ਦੋਸਤਾਂ ਨੂੰ, ਸੁਣਨ ਵਾਲਿਆਂ ਨੂੰ ਬੇਨਤੀ ਹੈ ਕਿ ਸਾਥੀ ਅਜਮੇਰ ਸਿੰਘ ਹੋਰੀ, ਮਿਹਰ ਸਿੰਘ ਹੋਰੀ ਤੇ ਸਰਦਾਰ ਭਾਗ ਸਿੰਘ ਹੋਰੀ, ਤਿੰਨੇ ਭਰਾਵਾਂ ਨਾਲ ਦੁੱਖ ਸਾਂਝਾ ਕਰਨ ਲਈ ਤੁਸੀਂ ਸਾਰੇ ਉੱਥੇ ਪਹੁੰਚਣਾ ਹੋਏਗਾ। ਬੇਨਤੀ ਹੈ ਤੁਹਾਨੂੰ ਕਿ ਬਾਰਾਂ ਤੋਂ ਇੱਕ ਦਾ ਸਮਾਂ, ਤੁਹਾਨੂੰ ਪਤਾ ਭੋਗ ਦਾ ਜਿਹੜਾ ਸਮਾਂ ਹੁੰਦਾ ਹੈ, ਸਧਾਰਨ ਪਾਠ ਦਾ ਉੱਥੇ ਭੋਗ ਵੀ ਪੈਣਾ ਹੈ, ਅਰਦਾਸ ਹੋਣੀ ਹੈ ਤੇ ਇਨਕਲਾਬੀ ਜਥੇਬੰਦੀਆਂ ਦੇ ਜਿਹੜੇ ਆਗੂ ਸਾਹਿਬਾਨ ਹੈ, ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕਰਨਗੇ। ਸੋ ਸਾਰਿਆਂ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਇਸ ਮਹਾਨ ਮਾਂ ਨੂੰ, ਜਿਨੇ ਆਪਣੀ ਪੂਰੀ ਜ਼ਿੰਦਗੀ ਕਿਰਤ ਬਿਰਤ ਕਰਦਿਆਂ ਬਿਤਾਈ ਹੈ ਔਰ ਮਿਹਨਤਕਸ਼ ਪਰਿਵਾਰ ਦੇ ਵਿੱਚ ਰਹਿ ਕੇ ਇਹਨਾਂ ਨੇ ਆਪਣੀ ਅਣਖ ਨੂੰ ਕਾਇਮ ਰੱਖਿਆ, ਆਪਣੀਆਂ ਇੱਜ਼ਤਾਂ ਨੂੰ ਕਾਇਮ ਰੱਖਿਆ, ਆਪਣੇ ਉਸ ਪਰਚਮ ਨੂੰ ਬੁਲੰਦ ਕੀਤਾ ਇਹਨਾਂ ਦੇ ਪੁੱਤਰਾਂ ਨੇ, ਖਾਸ ਕਰਕੇ ਅਜਮੇਰ ਸਿੰਘ ਹੋਰਾਂ ਨੇ, ਮਿਹਰ ਸਿੰਘ ਹੋਰਾਂ ਨੇ, ਭਾਗ ਸਿੰਘ ਹੋਰਾਂ ਨੇ, ਮਤਲਬ ਹਰ ਅੰਦੋਲਨ ਦੇ ਵਿੱਚ ਵੀ ਭਾਗ ਲਿਆ ਤੇ ਕਿਰਤੀ ਲੋਕਾਂ ਨੂੰ ਇਹ ਗੁਲਾਮੀ ਦੇ ਜੂਲੇ ਦੇ ਵਿੱਚੋਂ ਜਾਂ ਜਿਹੜੇ ਹੈਗੇ ਤੰਗੀਆਂ ਤੁਰਸ਼ੀਆਂ ਦੇ ਜੂਲੇ ਦੇ ਵਿੱਚੋਂ ਕੱਢਣ ਲਈ ਇਹਨਾਂ ਨੇ ਲਗਾਤਾਰ ਸੰਘਰਸ਼ ਕੀਤਾ ਹੈ। ਉਸ ਮਹਾਨ ਮਾਂ ਦਾ ਤੁਰ ਜਾਣਾ ਸਾਡੇ ਲਈ ਇੱਕ ਵੱਡਾ ਘਾਟਾ ਹੈ। ਜਿੱਥੇ ਮੈਂ ਆਪਣੀਆਂ ਜਥੇਬੰਦੀਆਂ ਵੱਲੋਂ, ਆਪਣੇ ਡਰਾਮਾ ਟੀਮ ਲੋਕ ਕਲਾ ਮੰਚ ਜ਼ੀਰਾ ਵੱਲੋਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ, ਉੱਥੇ ਮੈਂ ਪਰਿਵਾਰ ਨਾਲ ਦੁੱਖ ਵੀ ਸਾਂਝਾ ਕਰਦਾ ਤੇ ਤੁਹਾਨੂੰ ਸਾਰਿਆਂ ਨੂੰ ਫੇਰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਬਾਈ ਅਪ੍ਰੈਲ ਵੀਹ ਸੌ ਪੱਚੀ ਨੂੰ ਪਿੰਡ ਅਕਲੀਆ ਵਿਖੇ ਗੁਰਦੁਆਰਾ ਕੇਰ ਸਾਹਿਬ ਦਾਣਾ ਮੰਡੀ ਦੇ ਵਿੱਚ ਅਕਲੀਆ ਵਿਖੇ ਤੁਸੀਂ ਭੋਗ ਦੇ ਉੱਤੇ ਬਾਰਾਂ ਤੋਂ ਇੱਕ ਦਾ ਸਮਾਂ ਹੈ, ਉੱਥੇ ਜ਼ਰੂਰ ਆਇਓ ਤੇ ਇਹੀ ਮਾਤਾ ਜੀ ਨੂੰ ਸੱਚੀ ਸ਼ਰਧਾਂਜਲੀ ਹੋਏਗੀ ਤੇ ਇਹ ਆਪਾਂ ਦੁੱਖ ਵੀ ਸਾਂਝਾ ਕਰਾਂਗੇ ਇਸ ਪਰਿਵਾਰ ਦੇ ਨਾਲ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।